ਦੋ ਮਹੀਨੇ ਪਹਿਲਾਂ ਇਟਲੀ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਦੋ ਮਹੀਨੇ ਪਹਿਲਾਂ ਰੋਜ਼ੀ ਰੋਟੀ ਦੀ ਭਾਲ ਵਿੱਚ ਇਟਲੀ ਗਏ ਇੱਕ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਮਨਦੀਪ ਕੁਮਾਰ ਨੇ ਦੱਸਿਆ ਕਿ ਉਸ ਦੇ ਜੀਜੇ ਅਤੇ ਅਜੇ ਕੁਮਾਰ ਪੁੱਤਰ ਗੁਰਧਿਆਨ ਵਾਸੀ ਨਡਾਲਾ ਨੇ ਕਰਜ਼ਾ ਲੈ ਕੇ ਉਸ ਨੂੰ ਬਾਹਰ ਭੇਜਿਆ ਸੀ। ਉਸ ਨੂੰ ਕਰੀਬ ਦੋ ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਇਟਲੀ ਗਿਆ ਸੀ। ਬੀਤੇ ਦਿਨੀ ਉਹ ਆਪਣੇ ਦੋਸਤ ਰਕੇਸ਼ ਕੁਮਾਰ ਦੀ ਕਾਰ ਵਿੱਚ ਕਿਸੇ ਰਿਸ਼ਤੇਦਾਰ ਨੂੰ ਲੈਣ ਲਈ ਸੂਬੇ ਦੇ ਲਾਤੀਨਾ ਜ਼ਿਲ੍ਹੇ ਦੇ ਫਿਊਮੀਸਿਨੋ ਹਵਾਈ ਅੱਡੇ ਲਈ ਚਲਾ ਗਿਆ, ਜਿੱਥੇ ਏਅਰਪੋਰਟ ਨੇੜੇ ਪਾਰਕਿੰਗ ਲਈ ਪੈਸੇ ਬਚਾਉਣ ਲਈ ਡਰਾਈਵਰ ਨੇ ਕਾਰ ਨੂੰ ਨੋ ਪਾਰਕਿੰਗ ਮੋਡ ਵਿੱਚ ਪਾ ਦਿੱਤਾ ਅਤੇ ਉਡੀਕ ਕਰਦੇ ਹੋਏ ਉਹ ਆਪਣੇ ਰਿਸ਼ਤੇਦਾਰ ਦੀ ਫਲਾਈਟ ਲਈ ਮ੍ਰਿਤਕ ਨੌਜਵਾਨ ਅਜੇ ਕੁਮਾਰ ਨੂੰ ਬਾਥਰੂਮ ਜਾਣ ਲਈ ਸੜਕ ਪਾਰ ਕਰਨ ਲਗਾ ਦਿੱਤਾ ਤਾਂ ਤੇਜ਼ ਰਫ਼ਤਾਰ ਵਿੱਚ ਆ ਰਹੀ ਇੱਕ ਕਾਰ ਨੇ ਟੱਕਰ ਮਾਰ ਦਿੱਤੀ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਦੋ ਛੋਟੇ ਬੱਚੇ ਹਨ ਅਤੇ ਉਹਨਾਂ ਨੇ ਇਟਲੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਹਾਦਸੇ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਨੌਜਵਾਨ ਦੀ ਲਾਸ਼ ਨੂੰ ਭਾਰਤ ਲਿਆਉਣ ਲਈ ਪਰਿਵਾਰ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ।
ਇਹ ਇਹ ਹਾਦਸਾ ਕਿੱਦਾਂ ਵਾਪਰਿਆ?
ਮੇਰਾ ਪਤੀ ਅਜੇ ਕੁਮਾਰ ਦੋ ਮਹੀਨੇ ਪਹਿਲਾਂ ਆਏ ਆਪਦੇ ਰੋਜੀ ਰੋਟੀ ਦੇ ਚੱਕਰ ਵਿੱਚ ਹੀ ਪਰਦੇਸਾਂ 'ਚ ਭੇਜਿਆ ਸੀ।
ਸੇ ਹੌਲੀ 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 ਹੌਲੀ
ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਇਹ ਕੁਝ ਹੋ ਜਾਣਾ ਏ।
ਹੌਲੀ ਹੌਲੀ ਪੁੱਤ,
ਕਿਸ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਹਾਦਸਾ ਵਾਪਰਿਆ?
ਹਾਏ, ਸਾਨੂੰ ਇਹ ਹਾਦਸਾ, ਸਾਨੂੰ ਤੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ, ਉਹਨੂੰ ਮੁੜ ਮੁੜ ਇਹੋ ਹੀ ਕਹਿੰਦਾ ਸੀ, ਤੂੰ ਮੇਰੇ ਨਾਲ ਚੱਲਣਾ ਏ, ਦੋ ਤੂੰ ਮੇਰੇ ਨਾਲ ਚੱਲਣਾ ਵਾ ਨਾ।
ਏਅਰਪੋਰਟ ਤੇ ਕਿੱਥੇ ਜਾਣਾ ਸੀ ਉਹਨਾਂ ਨੇ?
ਆ ਉਹਨਾਂ ਨੇ ਏਅਰਪੋਰਟ ਤੇ ਰੋਮਾ ਜਾਣਾ ਸੀ, ਉਹਨਾਂ ਦਾ ਜਵਾਈ ਆਉਣਾ ਸੀ, ਉਹਨੂੰ ਲੈਣ ਵਾਸਤੇ ਜਾਣਾ ਸੀ।
ਹੌਲੀ ਹੌਲੀ, ਸਬਰ ਨਾਲ ਮੇਰਾ ਚੁੱਪ ਚੁੱਪ ਚੁੱਪ।
ਹਾਏ,
ਫਿਰ ਕੀ ਕੀ ਹੋਇਆ ਫਿਰ ਉੱਥੇ?
ਉੱਥੇ ਪਤਾ ਨਹੀਂ ਇਹਨਾਂ ਨੇ ਕੀ, ਰਸਤੇ ਵਿੱਚ ਜਾਂਦੇ ਨੇ, ਮੇਰੇ ਨਾਲ ਵੀਡੀਓ ਕਾਲ ਕਰਦੇ ਜਾਂਦੇ ਨੇ।
ਮੈਂ ਚੁੱਪ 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 ਚੁੱਪ। ਮੈਂ ਗੱਲ ਮੈਂ ਗੱਲ ਦੱਸਦਾ ਵੀਰ ਜੀ।
ਹਾਂਜੀ ਭਾਈ, ਕਿੱਦਾਂ ਜਿਹੜਾ
ਉਹ ਮੰਮਾ ਨਹੀਂ ਆਉਣਾ।
ਕਿੱਦਾਂ ਵਾਪਰਿਆ ਹਾਦਸਾ ਮੈਨੂੰ ਦੱਸੋ ਥੋੜ੍ਹਾ।
ਨਹੀਂ ਮਾਸੀ, ਚੁੱਪ।
ਕਿਸ ਤਰ੍ਹਾਂ ਹਾਦਸਾ ਜਿਹੜਾ ਵਾਪਰਿਆ?
ਵੀਰ ਜੀ, ਮੈਂ ਅ, ਅਜੇ ਕੁਮਾਰ ਜੋ ਕਿ ਇਟਲੀ ਗਿਆ ਸੀ, ਜੋ ਕਿ ਇਟਲੀ ਗਿਆ ਸੀ ਦੋ ਤਿੰਨ ਮਹੀਨੇ ਪਹਿਲਾਂ, ਮੈਂ ਉਹਨਾਂ ਦਾ ਬ੍ਰਦਰ ਇਨ ਲੋ ਬੋਲਦਾ। ਇਹ ਵੀ ਉਹਦਾ ਅਜੇ ਦਾ ਪਰਿਵਾਰ ਆ, ਇਹ ਉਹਨਾਂ ਦੀ ਧਰਮ ਪਤਨੀ ਹੈ, ਇਹ ਉਹਨਾਂ ਦਾ ਛੋਟਾ ਜਿਹਾ ਬੱਚਾ ਹੈ ਪੰਜ ਸਾਲ ਦਾ, ਇੱਕ ਉਹਨਾਂ ਦੀ ਬਿਟੀਆ ਹੈ, ਜੋ ਕਿ ਉਹ ਰੋਜੀ ਰੋਟੀ ਵਾਸਤੇ ਉੱਥੇ ਉਹਨਾਂ ਨੂੰ ਭੇਜਿਆ ਸੀ ਅਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਆਪਣੀ ਚੰਗੀ ਸੋਹਣੀ ਅ, ਆਪਣਾ ਕੰਮ ਕਾਰ ਕਰਦੇ ਸੀ, ਜਾਂਦੇ ਸੀ। ਇੱਕ ਅ, ਰਕੇਸ਼ ਕੁਮਾਰ ਨਾਂ ਦਾ ਸਨ of Suraj Prakash ਲੜਕਾ ਹੈ ਜੋ ਇੱਥੋਂ ਨਡਾਲੇ ਦਾ ਹੈ, ਉਹ ਉਹਨਾਂ ਨੂੰ ਲੈ ਕੇ ਗਿਆ ਕਿ ਮੇਰਾ ਜੀਜਾ ਆ ਰਿਹਾ ਏਅਰਪੋਰਟ ਤੋਂ, ਆਪਾਂ ਉਹਨੂੰ ਪਿਕ ਕਰਨ ਜਾਣਾ, ਲੈਣ ਜਾਣਾ ਹੈ। ਇਸ ਕਰਕੇ ਉਹ ਅਜੇ ਕੁਮਾਰ ਸੀ ਜਿਹੜਾ ਅਜੇ ਨਵਾਂ ਸੀ, ਇੱਥੋਂ ਗਿਆ ਸੀ, ਉਹਨੂੰ ਹਾਂਜੀ ਉਹਨੂੰ ਅਜੇ ਦੋ ਮਹੀਨੇ ਹੋ ਗਏ, ਦੋ ਦੋ ਮਹੀਨੇ ਹੋ ਗਏ ਗਏ ਨੂੰ, ਅਜੇ ਦੋ ਮਹੀਨੇ ਹੋ ਗਏ ਸੀ ਉਹਨੂੰ ਗਏ ਨੂੰ।
ਕਿੰਨੇ ਚਿਰ ਪਹਿਲਾਂ ਗਿਆ ਸੀ? ਕਿੰਨਾ ਚਿਰ ਹੋ ਗਿਆ ਗਏ ਨੂੰ? ਦੋ ਮਹੀਨੇ।
ਉਹਨੂੰ ਥੋੜ੍ਹਾ ਜਿਹਾ ਅਜੇ ਰੂਲ ਦਾ ਅਜੇ ਨਹੀਂ ਸੀ ਪਤਾ, ਉੱਥੋਂ ਦੇ ਰੂਲ ਰੈਗੂਲੇਸ਼ਨ ਉਹਨੂੰ ਥੋੜ੍ਹਾ ਘੱਟ ਪਤਾ ਸੀ। ਇਹ ਬੰਦਾ ਕੁਛ ਦੱਸਣ 'ਚ ਉੱਥੇ ਆਇਆ ਵਾ ਕਿ ਇਹ ਬੰਦਾ ਡਰਿੰਕ ਵਗੈਰਾ ਵੀ ਕਰਦਾ ਸੀ, ਰਕੇਸ਼ ਕੁਮਾਰ ਜਿਹੜਾ, ਅਤੇ ਇਹਨਾਂ ਕਿਤੇ ਦੋਵੇਂ ਜਣੇ ਗਏ ਨੇ, ਇਹਨਾਂ ਨੇ ਇਹਨੇ ਜਾ ਕੇ ਅਤੇ ਉੱਥੇ ਇਟਲੀ ਦੀ ਸਰਕਾਰ ਵੱਲੋਂ ਵੀ ਇਹ ਉੱਥੋਂ ਵੀ ਖਬਰ ਲੱਗੀ ਆ, ਅਸੀਂ ਸਾਡੇ ਮੋਬਾਈਲਾਂ 'ਚ ਆ ਅਤੇ ਅਸੀਂ ਪੜ੍ਹੀ ਹੋਈ ਇਹ ਖਬਰ। ਇਹਨੇ ਜਾ ਕੇ ਉੱਥੇ ਨੋ ਪਾਰਕਿੰਗ ਦੇ ਵਿੱਚ ਗੱਡੀ ਰੋਕ ਦਿੱਤੀ ਆਪਣੇ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੇਰੇ ਦਸ ਡਾਲਰ ਜਾਂ ਪੰਜ ਡਾਲਰ ਜੋ ਵੀ ਉੱਥੋਂ ਦੀ ਲੱਗਦੀ ਆ ਉਹ ਬਚ ਜਾਣਗੇ ਅਤੇ ਅਸੀਂ ਇੱਥੇ ਨੋ ਪਾਰਕਿੰਗ 'ਚ ਗੱਡੀ ਰੋਕ ਦਿੰਦੇ ਹਾਂ। ਜਿਹੜਾ ਅਜੇ ਕੁਮਾਰ ਸੀ ਸਾਡਾ ਬੰਦਾ ਜਿਹੜਾ ਨਾਲ ਇਹਦੇ ਗਿਆ ਸੀ, ਉਹ ਜਦੋਂ ਇਹਨੇ ਗੱਡੀ ਰੋਕੀ ਅਤੇ ਉਹਨੂੰ ਉਹਨੇ ਉਹਨੂੰ ਲੱਗਾ ਕਿ ਮੈਂ ਵਾਸ਼ਰੂਮ ਜਾਣਾ ਹੈ। ਉਹ ਉੱਤਰ ਕੇ ਗਿਆ, ਇਹਨੇ ਕਿਹਾ ਕੋਈ ਗੱਲ ਨਹੀਂ ਉੱਤਰ ਜਾ, ਉਹ ਉੱਤਰ ਕੇ ਗਿਆ। ਜਦੋਂ ਉਹ ਉੱਤਰ ਕੇ ਗਿਆ ਉਹਨੂੰ ਪਤਾ ਨਹੀਂ ਸੀ ਇੱਥੋਂ ਉੱਥੋਂ ਦੇ ਰੂਲਸ ਦਾ, ਕਿਉਂਕਿ ਕਾਰ ਇਹਦੀ ਸੀ, ਲਾਇਸੈਂਸ ਇਹਦਾ ਸੀ, ਸਾਰਾ ਕੁਛ ਇਹਦਾ ਸੀ, ਇਹ ਤਾਂ ਉਹਨੂੰ ਲੈ ਕੇ ਗਿਆ ਸੀ, ਇਹਨੂੰ ਉਹਨੂੰ ਪਤਾ ਨਹੀਂ ਸੀ, ਉਹ ਤਾਂ ਨਵਾਂ ਗਿਆ ਸੀ, ਅਜੇ ਦੋ ਮਹੀਨੇ ਹੋ ਗਏ ਸੀ। ਇਹਨੂੰ ਰੂਲ ਉਹਨੂੰ ਰੂਲ ਰੈਗੂਲੇਸ਼ਨ ਦਾ ਨਾ ਪਤਾ ਹੋਣ ਕਰਕੇ ਅਤੇ ਉਹ ਸੜਕ ਦੇ ਵਿੱਚ ਉਹਦੇ ਵਿੱਚ ਗੱਡੀ ਵੱਜੀ। ਹੁਣ ਅਸੀਂ ਇਟਲੀ ਦੀ ਸਰਕਾਰ ਨੂੰ ਅਤੇ ਉੱਥੋਂ ਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੌਣ ਅ- ਅਸਲੀ ਦੋਸ਼ੀ ਕੌਣ ਆ।
ਸਾਡੀ ਗਰੀਬਾਂ ਦੀ ਛੇਤੀ ਸੁਣੋ। ਅੰਮਾ ਚੁੱਪ ਕਰ ਜਾਓ।
ਉਹ ਬੰਦਾ ਹੈ ਜਿਹਨੇ ਜਿਹਨੂੰ ਪਤਾ ਹੋਣ ਦੇ ਬਾਵਜੂਦ ਵੀ, ਰੂਲ ਰੈਗੂਲੇਸ਼ਨ ਦਾ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਉਹਨੇ ਉੱਥੇ ਗੱਡੀ ਰੋਕ ਕੇ ਉਹਨੇ ਉਹਨੂੰ ਕਿਹਾ, ਉੱਤਰਨ ਨੂੰ ਕਿਹਾ, ਉਹਨੂੰ ਉਹਦੀ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ, ਉਸ ਗੱਡੀ ਵਾਲੇ ਦੀ ਵੀ ਜਿਹਦੇ ਨਾਲ ਹਾਦਸਾ ਹੋਇਆ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ।
ਉਹਨੇ ਸਾਡੇ
ਮੇਰੀ ਹੱਥ ਜੋੜ ਕੇ ਇਟਲੀ ਸਰਕਾਰ ਨੂੰ ਅਤੇ ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਸਾਡੇ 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 ਨਾਲ ਇਨਸਾਫ ਕੀਤਾ ਜਾਵੇ ਤਾਂ ਕਿ ਜੋ ਉਹਦੇ ਬੱਚੇ ਆ ਛੋਟੇ ਛੋਟੇ, ਇਹਨਾਂ ਨੂੰ ਇਨਸਾਫ ਮਿਲ ਸਕੇ, ਤਾਂ ਕਿ ਜੋ ਆਪਾਂ ਅੱਗੇ ਤੋਂ ਵੀ ਜਿਹੜਾ ਕਿ ਆਪਾਂ ਨੂੰ ਇਹ ਚੀਜ਼ ਦੀ ਸਰਕਾਰ ਨੂੰ ਵੱਲੋਂ ਜਾਂ ਇਟਲੀ ਦੀ ਇਟਲੀ ਦੇ ਭਾਈਚਾਰੇ ਵੱਲੋਂ ਕਿ ਇਨਸਾਫ ਮਿਲ ਸਕੇ ਇਹਨਾਂ ਬੱਚਿਆਂ ਨੂੰ, ਇਹਨਾਂ ਨੂੰ, ਉਹਨਾਂ ਦੀ
ਬੇਨਤੀ, ਸਾਡੀ ਗਰੀਬਾਂ ਦੀ ਝੋਲੀ 'ਚ ਇਨਸਾਫ ਪਾ ਦਿਓ। ਅੰਮਾ ਚੁੱਪ ਕਰ ਜਾ।
ਉਹਦੀ ਡੈੱਡ ਬੋਡੀ ਲਿਆਉਣ ਵਾਸਤੇ ਕੋਈ ਕਾਰਵਾਈ ਕੀਤੀ ਗਈ ਹੈ?
ਵਾਈਫ ਨੂੰ। ਉਹਨਾਂ ਦੀ ਡੈੱਡ ਬੋਡੀ ਵਾਸਤੇ ਅਸੀਂ ਉੱਥੇ ਜਿੱਥੇ ਉਹਨਾਂ ਦੀ ਮਰਚੀ ਦੇ ਵਿੱਚ ਰੱਖੀ ਆ, ਉੱਥੇ ਸਾਡੇ ਬੰਦੇ ਗਏ ਸੀ ਅਤੇ ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕਿਹਾ, ਕੁਝ ਟਾਈਮ ਦਿੱਤਾ, ਕ੍ਰਿਸਮਿਸ ਦੀਆਂ ਛੁੱਟੀਆਂ ਹੋਣ ਦਾ ਕਰਕੇ ਕੁਝ ਟਾਈਮ ਦਿੱਤਾ ਹੈ ਅਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੀ ਕਲੇ ਕਾਰਵਾਈ ਕਰਾਂਗੇ। ਪਰ ਅਸੀਂ ਚਾਹੁੰਦੇ ਹਾਂ ਕਿ ਇਹ ਪਰਿਵਾਰ ਦੇ ਵਿੱਚ ਉਹੋ ਹੀ ਕਮਾਉਣ ਵਾਲਾ ਸੀ, ਉਹੋ ਹੀ ਖਾਣ ਵਾਲਾ ਸੀ, ਸਾਨੂੰ ਇਨਸਾਫ ਦੀ ਲੋੜ ਆ। ਸਾਨੂੰ ਉਹਨੂੰ ਸਾਰਿਆਂ ਨੂੰ ਜਿਹੜੇ ਇਹ ਜਿੱਦਾਂ ਕੋਈ ਲੈ ਕੇ ਗਿਆ ਵਾ ਜਾਂ ਜਿਹਨੇ ਮਾਰੀ ਆ ਗੱਡੀ ਵਿੱਚ ਉਹਨਾਂ ਦੇ, ਉਹਨਾਂ ਨੂੰ ਇੱਕ ਵਾਰੀ ਪੁਲਿਸ ਇਨਵੈਸਟੀਗੇਸ਼ਨ ਕਰੇ ਜ਼ਰੂਰ। ਜਿਹੜਾ ਵੀ ਦੋਸ਼ੀ ਆ, ਜੇ ਨੋ ਪਾਰਕਿੰਗ ਵਾਲੇ ਗੱਡੀ ਰੋਕਣ ਦੇ ਵਿੱਚ ਜਿਹਦਾ ਦੋਸ਼ ਆ, ਉਹ ਵੀ ਦੋਸ਼, ਅਸੀਂ ਇੱਕ ਵਾਰੀ ਆਪਣਾ ਇਨਸਾਫ ਲਈ ਜ਼ਰੂਰ ਅਸੀਂ ਜਾਵਾਂਗੇ, ਸਾਨੂੰ ਜਿੱਥੇ ਵੀ ਜਾਣਾ ਪਿਆ। ਅਤੇ ਇਸ ਕਰਕੇ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ ਜਾਂ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ, ਅਸੀਂ ਉਹਨਾਂ ਬਾਰੇ ਸੋਚਿਆ ਜਾਵੇ ਕੁਛ।
ਵਾਹਿਗੁਰੂ ਜੀ।
ਦੋ ਮਹੀਨੇ ਪਹਿਲਾਂ ਇਟਲੀ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ।